ਸਾਬਕਾ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੂੰ ਅੱਜ ਉਹਨਾਂ ਦੇ ਜੱਦੀ ਪਿੰਡ ਬਾਦਲ ਵਿਖੇ ਹਾਰਟ ਅਟੈਕ ਦੀ ਸਮੱਸਿਆ ਆਉਣ ਤੋਂ ਬਾਅਦ ਬਠਿੰਡਾ ਦੇ ਨਿੱਜੀ ਹਸਪਤਾਲ ਵਿੱਚ ਲਿ- ਲਿਜਾਣ ਲਈ ਲਿਆਂਦਾ ਗਿਆ। ਨਿੱਜੀ ਹਸਪਤਾਲ ਦੇ ਡਾਕਟਰ ਰਾਜੇਸ਼ ਜਿੰਦਲ ਨੇ ਦੱਸਿਆ ਕਿ ਸਾਬਕਾ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਵੱਲੋਂ ਸੁਬਹ ਉਹਨਾਂ ਨੂੰ ਫੋਨ ਤੇ ਸੰਪਰਕ ਕੀਤਾ ਗਿਆ ਤੇ ਦੱਸਿਆ ਸੀ ਕਿ ਉਹਨਾਂ ਨੂੰ ਦਰਦ ਹੋ ਰਿਹਾ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਬਠਿੰਡਾ ਵਿਖੇ ਇਲਾਜ ਲਈ ਲਿਆਂਦਾ ਗਿਆ, ਜਿੱਥੇ ਐਂਜੀਓਗ੍ਰਾਫੀ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਸਾਬਕਾ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੂੰ ਹਾਰਟ ਅਟੈਕ ਹੋਇਆ ਹੈ ਅਤੇ ਉਹਨਾਂ ਦੀ ਇੱਕ ਨਾੜ ਸੌ ਪਰਸੈਂਟ ਬਲੌਕ ਹੈ, ਜਿਸ ਨੂੰ ਇਲਾਜ ਦੌਰਾਨ ਦੋ ਸਟੰਟ ਪਾਉਣ ਉਪਰੰਤ ਹਾਲ ਸਾਬਕਾ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਠੀਕ ਨੇ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ।
ਬਸ ਠੀਕ ਹੈ ਜੀ, ਥੋੜ੍ਹੀ ਜਿਹੀ ਤਬੀਅਤ ਉਹਨਾਂ ਦੇ ਘਬਰਾਹਟ ਜਿਹੀ ਹੋਈ ਸੀਗੀ, ਹੁਣ ਠੀਕ ਹੈ। ਡਾਕਟਰ ਸਾਹਿਬ ਬਾਕੀ ਜੋ ਉਹਨਾਂ ਨੇ ਆਪਦਾ ਕਰਨਾ ਸੀਗਾ ਇਲਾਜ ਜਾਂ ਉਹਨਾਂ ਨੇ ਦੇਖਣਾ ਸੀਗਾ, ਉਹ ਦੇਖ ਲਿਆ, ਈ ਸੀ ਜੀ ਹੋ ਗਈ, ਸਹੀ ਹੈ, ਹੁਣ ਠੀਕ ਹੈ। ਨਹੀਂ, ਉਹ ਉਹ ਡਾਕਟਰ ਸਾਹਿਬ ਨੂੰ ਬਿਹਤਰ ਪਤਾ ਜੀ, ਹਲੇ ਅੰਦਰ ਹੈ, ਮੈਂ ਆਪ ਬਾਹਰ ਖੜ੍ਹਾ, ਹਲੇ ਅੰਦਰ।
ਲੇਕਿਨ ਨਹੀਂ, ਰਾਤ ਕਹਿ ਰਹੇ ਸੀ ਵੀ ਰਾਤ ਉਹਨਾਂ ਦੇ ਕਾਫੀ ਪੇਨ ਹੋਇਆ।
ਨਹੀਂ ਨਹੀਂ, ਉਹ ਕੋਈ ਐਸੀਡਿਟੀ ਉਹਨਾਂ ਨੂੰ ਲੱਗ ਰਹੀ ਸੀਗੀ, ਉਹ ਤਾਂ ਹੁਣ ਡਾਕਟਰ ਸਾਹਿਬ ਹੀ ਦੱਸਣਗੇ ਨਾ ਜੀ ਕੀ ਅਸਲ 'ਚ ਉਹਨਾਂ ਨੂੰ ਕੀ ਸੀਗਾ।
ਅੱਛਾ, ਹੁਣ ਕਿਵੇਂ?
ਉਹ ਜ਼ਿਆਦਾ ਨਹੀਂ ਪਤਾ ਜੀ, ਉਹ ਡਾਕਟਰ ਸਾਹਿਬ ਨੂੰ ਜਦੋਂ ਆਏ ਉਦੋਂ ਬਾਹਰ ਪੁੱਛਦੇ ਹਾਂ, ਮੈਨੂੰ ਆਪ ਨੂੰ ਨਹੀਂ ਜ਼ਿਆਦਾ।
ਵੈਸੇ ਹੁਣ ਠੀਕ ਹੈ ਜੀ?
ਹਾਂ, ਠੀਕ ਹੈ ਜੀ, ਬਿਲਕੁਲ ਠੀਕ ਹੈ।
ਵੀ ਜੀ ਨੂੰ ਕਿਵੇਂ ਆ ਹੁਣ ਹਾਲਤ?
ਬਿਲਕੁਲ ਠੀਕ ਹੈ, ਨੋਰਮਲ ਹੈ।
ਗੱਲਬਾਤ ਕਰ ਰਹੇ ਹੈ?
ਹਾਂ, ਕੋਈ ਪ੍ਰੋਬਲਮ ਨਹੀਂ।
ਕੀ ਕਹਿ ਰਹੇ ਨੇ ਜੀ? ਕੋਈ ਗੱਲ ਹੋਈ?
ਹੈਂਜੀ?
ਕੋਈ ਗੱਲ ਹੋਈ ਉਹਨਾਂ ਨਾਲ?
ਹਾਂ, ਗੱਲ ਗੱਲਬਾਤ ਠੀਕ ਹੈ।
ਕੀ ਕਹਿ ਰਹੇ ਨੇ?
ਉਹ ਕਹਿੰਦੇ ਹੁਣ ਕੋਈ ਪੇਨ ਨਹੀਂ, ਕੋਈ ਕੁਛ ਨਹੀਂ, ਠੀਕ ਹੋ ਗਿਆ।
ਅੱਛਾ ਜੀ।
ਜੇ ਕੋਈ ਮਾੜਾ ਮੋਟਾ ਡਾਕਟਰ ਸਾਹਿਬ ਨੇ ਜਿਹੜਾ ਕੁਛ ਕੀਤਾ, ਉਹਦੇ ਨਾਲ ਠੀਕ ਹੋ ਗਿਆ ਸਾਰਾ।
ਠੀਕ ਹੈ।
Thank you.
ਇਹ ਮਨਪ੍ਰੀਤ ਸਿੰਘ ਬਾਦਲ ਐਡਮਿਟ ਨੇ, ਕਿਸ ਤਰ੍ਹਾਂ ਦੀ ਪ੍ਰੋਬਲਮ ਸੀ ਤੇ ਹੁਣ ਕੰਡੀਸ਼ਨ ਕੀ ਉਹਨਾਂ ਦੀ?
ਅਮ ਮਨਪ੍ਰੀਤ ਵੀਰ ਜੀ ਨੂੰ ਅ, ਸਵੇਰੇ ਥੋੜ੍ਹੀ ਜਿਹੀ ਘਬਰਾਹਟ ਕਹਿ ਰਹੇ ਸੀਗੇ, ਥੋੜ੍ਹਾ ਜਿਹਾ ਪੇਨ ਕਹਿ ਰਹੇ ਸੀ, ਕਹਿੰਦੇ ਮੇਰੇ ਥੋੜ੍ਹਾ ਜਿਹਾ ਪੇਨ ਜਾਂ ਜਕੜਨ ਹੈਗੀ ਹੈ। ਤਾਂ ਫਿਰ ਮੈਂ ਇੱਥੇ ਬੁਲਾ ਲਿਆ ਸੀਗਾ ਅਤੇ ਥੋੜ੍ਹਾ ਜਿਹਾ ਈ ਸੀ ਜੀ 'ਚ ਪ੍ਰੋਬਲਮ ਆਈ ਸੀ ਅਤੇ ਅਸੀਂ ਐਂਜੀਓਗ੍ਰਾਫੀ ਕੀਤੀ, ਥੋੜ੍ਹੀ ਬਲੋਕੇਜ ਸੀ, ਖੋਲ੍ਹ ਦਿੱਤੀ ਹੈਗੀ ਹੈ, ਹੁਣ ਬਿਲਕੁਲ ਠੀਕ ਨੇ, ਪਰਫੈਕਟ।
ਕਿੰਨੇ ਸਟੰਟ ਪਏ ਨੇ ਡਾਕਟਰ ਸਾਹਿਬ?
ਹਾਂਜੀ?
ਕਿੰਨੇ ਸਟੰਟ ਪਏ ਨੇ? ਦੋ?
ਸਟੈਂਟ ਉਹਨਾਂ ਦੇ ਦੋ ਪਾਣੇ, ਹਾਂਜੀ, ਦੋ ਪਾਏ। ਹਾਂਜੀ ਹਾਂਜੀ ਹਾਂ, ਬਲੋਕੇਜ ਸੀਗਾ, ਹਾਂਜੀ।
ਤੇ ਮੇਨ ਨਾੜੀ ਬਲੋਕੇਜ ਹੋਣ ਕਰਕੇ ਪਾਏ ਗਏ ਨੇ?
ਸੁਬਾਹ ਕਿੰਨੇ ਕੁ ਵਜੇ ਤੁਹਾਡੇ ਨਾਲ ਗੱਲ ਹੋਈ ਹੈ ਜਦੋਂ ਪ੍ਰੋਬਲਮ?
ਮੇਰੇ ਨਾਲ ਸਵੇਰੇ ਦਸ ਕੁ ਵਜੇ।
ਅੱਛਾ।
ਡਾਕਟਰ ਸਾਹਿਬ, ਕੋਈ ਪਹਿਲਾਂ ਵੀ ਇਹਨਾਂ ਨੂੰ ਕੋਈ ਪ੍ਰੋਬਲਮ ਸੀਗੀ?
ਨਹੀਂ, ਕੋਈ ਪ੍ਰੋਬਲਮ ਨਹੀਂ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਉਹਨਾਂ ਦੇ ਨਾਲ।
ਹੁਣ ਤੱਕ ਕੀ ਕੀ ਸਾਹਮਣੇ ਆਈ ਤੁਹਾਨੂੰ ਮੈਡੀਕਲ ਜਿਹੜੀਆਂ ਤੁਸੀਂ ਰਿਪੋਰਟਸ ਚੈੱਕ ਕੀਤੀਆਂ?
ਕੁਛ ਨਹੀਂ, ਰੂਟੀਨ 'ਚ ਜਿੱਦਾਂ ਮਾਈਨਰ ਹਾਰਟ ਦੀ ਪ੍ਰੋਬਲਮ ਹੋ ਜਾਂਦੀ ਹੈ, it was a minor problem.
ਠੀਕ ਹੈ।
ਨਾੜੀ 'ਚ ਥੋੜ੍ਹਾ ਜਿਹਾ ਕਲੌਟ ਜਿਹਾ ਸੀਗਾ, ਬਲੋਕੇਜ ਸੀਗੀ, ਅਸੀਂ ਖੋਲ੍ਹ ਦਿੱਤੀ ਹੈਗੀ ਹੈ। Perfectly all right, is absolutely stable.
ਕਿੰਨੇ ਪਰਸੈਂਟ ਬਲੌਕ ਸੀਗਾ?
ਕਦੋਂ ਤੱਕ ਸਰ ਡਿਸਚਾਰਜ ਕਦੋਂ ਹੋ ਜਾਣਗੇ, ਕੀ ਹੋ
ਡਿਸਚਾਰਜ ਛੇਤੀ ਕਰ ਦਾਂਗੇ ਜੀ ਇਹਨਾਂ ਨੂੰ, ਇੱਕ ਦੋ ਦਿਨਾਂ ਦਿਨਾਂ 'ਚ ਹੀ ਕਰ ਦਾਂਗੇ ਡਿਸਚਾਰਜ।
ਡਾਕਟਰ ਸਾਹਿਬ, ਜੇ ਗੱਲ ਕਰੀਏ ਫਿਟਨੈਸ ਦੀ ਤਾਂ ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਆਪਦੀ ਜਿਹੜੀ ਹੈ ਸਿਹਤ ਪੱਖੋਂ ਵੀ ਠੀਕ ਨੇ, ਤਾਂ ਫਿਰ ਕਿਉਂ, ਕੀ ਕਾਰਨ ਲੱਗਦਾ ਤੁਹਾਨੂੰ?
ਆਪਾਂ ਰੂਟੀਨ 'ਚ ਦੇਖਦੇ ਹਾਂ ਵੀਰ ਜੀ, ਇਹ ਕੋਈ ਕਾਰਨ ਨਾ ਤਾਂ ਕਿਸੇ ਨੂੰ ਪਤਾ ਹੈ, ਜਿਹਨੂੰ ਪ੍ਰੋਬਲਮ ਆਉਣੀ ਆ ਜਾਂਦੀ ਹੈ। ਘਰੇ ਬੈਠੇ ਚੰਗੇ ਬੰਦੇ ਨੂੰ, ਫਿੱਟ ਬੰਦੇ ਨੂੰ, ਐਥਲੀਟ ਨੂੰ, ਅਸੀਂ ਤਾਂ ਦੇਖਦੇ ਹਾਂ ਜਿਹੜੇ ਬੰਦੇ ਦਸ ਦਸ ਕਿਲੋਮੀਟਰ ਰਨਿੰਗ ਕਰਦੇ ਆ, ਫੌਜੀਆਂ ਨੂੰ ਪ੍ਰੋਬਲਮ ਆ ਜਾਂਦੀ ਹੈ। So there are multiple reasons, ਉਹਨਾਂ ਦੀ ਡਿਟੇਲ 'ਚ ਜਾਵਾਂਗੇ ਤਾਂ ਬਹੁਤ ਟਾਈਮ ਲੱਗ ਜੂਗਾ, ਬਟ ਆ ਜਾਂਦੀ ਹੈ ਪ੍ਰੋਬਲਮ।
ਇੱਕੋ ਨਾੜ 'ਚ ਹੀ ਪਾਏ ਨੇ ਜੀ ਦੋਨੇ ਸਟੈਂਟ?
ਹਾਂਜੀ।
ਅੱਛਾ, ਕਿੰਨੇ ਪਰਸੈਂਟ ਬਲੌਕ ਸੀ?
Hundred percent.
Hundred percent block.
ਹਾਂਜੀ।
Doctor ਸਾਹਿਬ, ਅਹ, ਮਨਪ੍ਰੀਤ ਜੀ ਨੂੰ ਕੋਈ ਸਾਇਲੈਂਟ ਅਟੈਕ ਵੀ ਆਇਆ ਜਿਸ
ਹਾਂ, ਮਾਈਨਰ ਹਾਰਟ ਅਟੈਕ, ਹਾਂਜੀ। ਹਾਂਜੀ।
ਪਰਿਵਾਰ ਦੇ ਲੋਕ ਮਿਲ ਰਹੇ ਨੇ?
ਅਭੀ ਮੈਂ ਰੈਸਟ ਕਰ ਰਹੇ ਹਾਂ ਕਿਉਂਕਿ ਉਹ ਬਿਲਕੁਲ ਅ, ਰਾਤ ਵੀ ਉਹਨਾਂ ਨੂੰ ਅਨਕੰਫਰਟੇਬਲ ਸੀਗੇ ਤੇ ਨੀਂਦ ਨਹੀਂ ਤੇ ਰੈਸਟ ਕਰ ਰਹੇ ਹੈਗੇ ਆ, ਹਾਂਜੀ।
ਸਰ, ਜਿਹੜਾ ਦੱਸਿਆ ਗਿਆ ਸੀਗਾ ਕਿ ਵੀ ਰਾਤ ਵੀ ਉਹਨਾਂ ਦੇ ਪੇਨ ਹੋਇਆ ਤਾਂ ਉਹ ਉਹਨਾਂ ਨੇ ਇਗਨੋਰ ਕਰ ਦਿੱਤਾ ਤੇ ਸਵੇਰ ਉਹ ਜਦੋਂ ਸੈਰ ਕਰਨ ਗਏ ਨੇ ਫਿਰ
ਹੋਇਆ ਸੀਗਾ, ਹਾਂਜੀ। ਹਾਂ, ਉਹ ਉਹਨਾਂ ਨੂੰ ਥੋੜ੍ਹੀ ਜਲਨ ਹੋਈ ਸੀ ਤਾਂ ਉਹਨਾਂ ਨੇ ਸੋਚਿਆ ਵੀ ਸ਼ਾਇਦ ਥੋੜ੍ਹੀ ਜਿਹੀ ਐਸਿਡਿਟੀ ਕਰਕੇ ਵੀ ਹੋ ਜਾਂਦਾ ਕਈ ਵਾਰ, ਅ, ਆਪਾਂ ਕਾਮਨਲੀ ਨਾਰਮਲੀ ਐਸਿਡਿਟੀ ਸਮਝ ਲੈਂਦੇ ਹਾਂ। ਮਾਈਨਰ ਜਿਹਾ ਰਾਤ ਪੇਨ ਹੋਇਆ ਸੀ, ਫਿਰ ਉਹ ਠੀਕ ਹੋ ਗਿਆ ਸੀ।
ਸਮਾਂ ਕਿੰਨਾ ਲੱਗਿਆ ਜੀ ਸਟੰਟ?
ਸਰ, ਉਹ ਕਹਿੰਦੇ ਵੀ ਸਵੇਰੇ ਸੈਰ ਕਰਨ ਗਏ ਨੇ ਜਦੋਂ, ਉਦੋਂ ਪ੍ਰੋਬਲਮ ਹੋਈ ਹੈ ਜ਼ਿਆਦਾ।
ਬਸ ਮੈਂ ਇੰਨੀ ਡਿਟੇਲ ਤਾਂ ਮੈਂ ਨਹੀਂ ਪੁੱਛਿਆ ਉਹਨਾਂ ਨੂੰ, ਬਟ ਉਹਨਾਂ ਨੂੰ ਹੋ ਰਿਹਾ ਸੀ ਪੇਨ, ਹਾਂਜੀ ਹਾਂਜੀ।
ਜੀ, thank you.
ਸਮਾਂ ਸਮਾਂ ਕਿੰਨਾ ਲੱਗਿਆ ਜੀ? ਕਿੰਨੇ ਸਮੇਂ 'ਚ ਪਿਆ ਸਟੰਟ?
ਸਟੈਂਟ ਪਾਉਣ 'ਤੇ ਕੋਈ ਬਾਹਲਾ ਟਾਈਮ ਨਹੀਂ ਲੱਗਦਾ, ਪੰਦਰਾਂ ਵੀਹ ਮਿੰਟ ਲੱਗਦੇ ਆ। ਹਾਂਜੀ ਹਾਂਜੀ।
Thank you doctor Sahib, thank you.
ਬਾਕੀ ਸਰ।
ਨਹੀਂ, he is he is he is okay, he just resting and I think ਇੱਕ ਦੋ ਨਾਲ ਛੁੱਟੀ ਮਿਲ ਜੂ।
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ।